ਮੈਂ ਤੁਹਾਨੂੰ ਇੱਕ ਗੱਲ ਜਾਨਣਾ ਚਾਹਣਾ ਕਿਸੇ ਨੂੰ ਮਿੱਤਾਂ ਪੁੱਤਾਂ ਕਰਦੀ ਲੋੜ ਨਹੀਂ ਓਕੇ ਸਾਰੀ 3 ਸਾਲ ਟਪਾ ਲੋ ਆ ਜਿਹੜੇ ਫਰਮ ਬ੍ਰੈਂਡ ਲੈ ਕੇ ਆਉਂਦੇ ਨਾ ਬਾਹਲੇ ਮੁੱਠੂ ਉਹ ਸਾਰੇ ਧੁੱਲ ਜਾਣਗੇ ਪੰਜਾਬ ਵਿੱਚ ਬੰਬੇ ਡਰਬ ਕਲੱਬ ਤੋਂ ਵਧੀਆ ਰੇਸ ਕੋਰਸ ਕੋਣਾ ਇਕੱਲੇ ਮਾਰਵਾੜੀ ਨੂੰ ਘੁਰਿਆ ਦੇ ਸਕਦਾ ਜਿਹੜੇ ਹਰ ਸਾਲ ਦਾ ਫਾਈਨਲ ਡਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਇਆ ਦਾ ਹੋਊਗਾ ਤੇ ਹਰ ਸਾਈਡ ਦੇ ਖੰਡੇ ਵੇਚ ਖੁੱਲ ਗਿਆ ਤੇ ਹਰ ਸਾਈਡ ਦੇ ਖੰਡੇ ਪ੍ਰਾਈਸ ਵਧੀ ਹੋਇਆ ਕਰੋਗੇ ਬਦੇਸ ਕਰਦਾ ਵਾਈਡ ਜਿੱਕਾ ਖਲਸ ਵਾਈਡ ਜਿੱਕਾ ਫਤ ਹੈ ਹਰ ਸਾਲ ਮੈਨੂੰ ਲੱਗਦਾ ਜਦੋਂ ਵੀ ਮੇਰੀ ਨੂੰ ਸੁਤ ਹੈ ਇਥੇ ਘੋੜਿਆਂ ਦੀ ਮੰਡੀ ਲੱਗਦੀ ਹੈ ਤੇ ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਤੇ ਮੈਂ ਹੁੰਦਾ ਹੁੰਦਾ ਸੀ ਹਰ ਮੰਡੀ ਚ ਮੈਂ ਕਿਹੜਾ ਜਰੂਰ ਕਰਦਾ ਹੁੰਦਾ ਸੀ ਮੈਂ ਦੇਖਿਆ ਕਿ ਆਪਣੇ ਉਦੋਂ ਜ਼ਿਆਦਾ ਨੌਕਰੀਆਂ ਦਾ ਜ਼ਿਆਦਾ ਚਾਂਸੀ ਤੇ ਮੈਂ ਸੋਚਿਆ ਕਿ ਆਪਣੇ ਨੌਜਵਾਨਾਂ ਚ ਚਾਣਵਰਾ ਪ੍ਰਤੀ ਪ੍ਰੇਮ ਪਿਆਰ ਹੈ ਆਪਣੇ ਪੰਜਾਬੀਆਂ ਤੇ ਮੈਂ ਕਿਹਾ ਇਹ ਵੀ ਕੁਆਲਟੀ ਇੰਪਰੂਵ ਕਰਨੀ ਬੜੀ ਲੋੜ ਹੈ ਉਦੋਂ ਇੰਨੀ ਚੰਗੀ ਕੁਆਲਿਟੀ ਦੀ ਹੁੰਦੀ ਸੀ ਤੇ ਮੈਂ ਫੈਸਲਾ ਕੀਤਾ ਕਿ ਆਪਾਂ ਇਹ ਪੂਰਾ ਬੈਸਟ ਬਣਾਉਣੇ ਆਪਣੀ ਬਰੀਡ ਪੰਜਾਬ ਦੀ ਤੇ ਅਸੀਂ ਮੇਲੇ ਸ਼ੁਰੂ ਕਰ ਦਿੱਤੇ ਹਰ ਸਾਲ ਪ੍ਰਾਈਜ਼ ਮਨੀ ਲੱਗਦੀ ਸੀ ਤੇ ਹੌਲੀ-ਹੌਲੀ ਮੈਂ ਦੇਖਿਆ ਕਿ ਪੰਜਾਬ ਦੇ ਨੌਜਵਾਨਾਂ ਨੇ ਲੱਗ ਲੱਗ ਸੂਬਿਆਂ ਤੋਂ ਜਿਹੜੇ ਬੈਸਟ ਕੁਆਲਿਟੀ ਦੇ ਜਾਨਵਰ ਭਾਵੇਂ ਘੋੜੇ ਆ ਭਾਵੇਂ ਦਾਵਾ ਹੈ ਭਾਵੇਂ ਮੱਝਾਂ ਹੈ ਭਾਵੇਂ ਕੁਝ ਵੀ ਹੋਵੇ ਇੱਥੇ ਹਾਲੀ ਹੁਣੇ ਲਈ ਆਉਣ ਲੱਗੇ ਆ ਤੇ ਹਰ ਸਾਲ ਅਸੀਂ ਇਹਦਾ ਪ੍ਰਾਈਜ਼ ਬਣੀਆਂ ਵੀ ਹੁੰਦੇ ਸੀ ਤੇ ਇਹਨੂੰ ਹੋਰ ਅਕੇਲੇ ਕਿ ਜਾਂਦੇ ਸੀ ਪਰ ਜਦੋਂ 7 ਸਾਲ ਪਹਿਲੇ ਆਪਣੀ ਸਰਕਾਰ ਗਈ ਤੇ ਮੈਨੂੰ ਲੱਗਾ ਸਾਰੇ ਰੂਲ ਚ ਨਾਲ ਗਏ ਸਾਰੇ ਤੇ ਇਹ ਕੰਮ ਕੁੱਲ ਸਾਰਾ ਰੁਕ ਗਿਆ ਜਿਵੇਂ ਵਰਲਡ ਕੱਪ ਕਬੱਡੀ ਬਣਾਉਂਦੇ ਸੀ ਕਬੱਡੀ ਨੂੰ ਆਪਾਂ ਕਰੋੜਾਂ ਦੀ ਬਣਾ ਦਿੱਤੀ ਦੇ 7 ਸਾਲ ਹੋ ਗਏ ਉਹ ਵੀ ਬੰਦ ਐ ਮੈਂ ਜਿੰਨੇ ਘੋੜ ਘੋੜਿਆਂ ਦੇ ਪ੍ਰੇਮੀ ਐ ਮੈਂ ਹਮ ਇੱਕ ਗੱਲ ਕਹਿਣਾ ਚਾਹਣਾ ਕਿਸੇ ਨੂੰ ਮਿੱਤਾਂ ਮੁੰਤਾਂ ਕਰਨ ਦੀ ਲੋੜ ਨਹੀਂ ਓਕੇ ਸਾਰੇ ਦੇ ਰਿਜ਼ਲਟ ਪਾਲੋ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੀ ਗੱਲ ਨੋਟ ਕਰਿਓ ਮੈਂ ਤਾਂ ਪਿੱਛੀ ਵਾਰ ਵੀ ਕਿਹਾ ਸੀ ਕਿ ਜੇ ਆਪਣੀ ਸਰਕਾਰ ਬੰਦੀ ਐ ਮੈਂ ਅਨਾਉਂਸ ਕੀਤਾ ਸੀ ਉਦੋਂ ਵੀ ਆ ਜਿਹੜੇ ਥਰ ਬਰੈਡ ਲੈ ਕੇ ਆਉਂਦੇ ਨਾ ਬਾਹਰੇ ਮੱਖੂ ਉਹ ਸਾਰੇ ਧੁੱਜ ਜਾਣਗੇ ਮੈਂ ਪੰਜਾਬ ਵਿੱਚ ਕੰਪੈਟਿਟਰ ক্লাব ਤੋਂ ਵਧੀਆ ਰੇਸ ਕੋਰਸ ਲਾਉਣਾ ਕੱਲੇ ਮਾਰਵਾੜੀ ਘੋੜਿਆਂ ਦੇ ਰੇਸ ਦਾ ਸੋਨਿਆ ਜਿਹੜੀ ਫਾਈਨਲ ਦਰਬੀ ਹੋਊਗੀ ਮੇਰੀ ਨੋਟ ਕਰ ਲਿਓ ਜਿਹੜੇ ਹਰ ਸਾਲ ਦਾ ਫਾਈਨਲ ਦਰਬੀ ਹੋਇਆ ਕਰੂਗੀ ਉਹ 10 ਕਰੋੜ ਰੁਪਿਆ ਦਾ ਹੋਊਗਾ ਉਹਦਾ ਇਹ ਹਰ ਸਾਈਡ ਦੇ ਛੰਡੇ ਰੇਸ ਹੋਣਗੀਆਂ ਤੇ ਹਰ ਸਾਈਡ ਦੇ ਛੰਡੇ ਪ੍ਰਾਈਜ਼ ਬੜੀ ਹੋਇਆ ਕਰੂਗੀ ਦੀ ਆਪਣਾ ਆ ਜਿਹੜਾ ਆਪਣੇ ਮਾਰਵਾੜੀ ਘੋੜੇ ਐ ਦੇਖੋ ਕੋਈ ਮਤ ਕਹਦਾ ਉਹ ਚੰਗੇ ਚੰਗੇ ਰੱਖਣ ਲੱਗ ਪਿਓ ਤੇ ਐ ਜਾ ਮਾਹੌਲ ਬਣਾ ਕੇ ਦੇਵਾਂਗੇ ਨਾਲੇ ਮੁਖਸਰ ਹਰ ਵਾਰ ਰੋਣਾ ਆ ਕਿ ਤੇਰਾ ਤਾਂ ਮੰਡੀ ਦੇਣੀ ਨਹੀਂ ਦੇਣੀ ਆਪਾਂ ਪਿੱਛੇ ਤੋਂ ਬਣਾਵਾਂਗੇ ਮੰਡੀ ਬਣਾਵਾਂਗੇ ਮੇਨ ਰੋਡ ਤੇ ਭਾਵੇਂ 100 ਕਿਲਾ ਚਾਹੀਏ ਐਜੀ ਮੰਡੀ ਬਣਾਵਾਂਗੇ ਪੱਕੀ ਮੰਡੀ ਨਾਲੇ ਅਸੀਂ ਹਾਰਸ ਐਸੋਸੀਏਸ਼ਨ ਬਣਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਨੀ ਆ ਉਹਦਾਡ ਆਪਾਂ ਨੂੰ ਕਿਸੇ ਦੇ ਕੁਈ ਮਿੱਤਾਂ ਮੂਤਾ ਕਰਨ ਦੀ ਲੋੜ ਨਹੀਂ ਆਇ ਕਹਿਦਾ ਸ਼ੌਂਕ ਹੈ ਆਪਣੇ ਪੰਜਾਬੀਆਂ ਦਾ ਸ਼ੌਂਕ ਹੈ ਤੇ ਮੈਂ ਦੇਖਿਆ ਜਿੰਨਾ ਸ਼ੌਂਕ ਇੱਥੇ ਹੈ ਮੈਂ ਦੇਖਿਆ ਲੋਕ ਉਹਨਾਂ ਦੂਜੇ ਸ਼ੌਂਕਾਂ ਚ ਨਾ ਨਹੀਂ ਦੂਜੇ ਸ਼ੌਂਕਾਂ ਚ ਐਜਾ ਮਾਹੌਲ ਨਹੀਂ ਬਣਾਇਆ ਉਹ ਵਾਲੇ ਸ਼ੌਕ ਹੁਣ ਪਰ ਲੱਗਿਆ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਆ ਮੈਚ ਦੇਖ ਕੇ ਆਪਣੇ ਜਿਹੜੇ ਜਿਹੜੇ ਸਿਸ਼ੋਤ ਪਰੋਣੇ ਹੁੰਦੇ ਆ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸਾਤਾ ਸਾਤ ਜਿਹੜਾ ਸਰਕਾਰਾਂ ਆਪਣੀ ਜੰਗਵਾਰੀ ਪੁਰਗੀਆਂ ਤੇ ਨੌਜਵਾਰ ਮੇਰੇ ਜਿਹੜੇ ਘੋੜੇ ਜਿਹੜੇ ਪਾਲਦੇ ਆ ਉਹ ਇਕੱਠੇ ਹੋ ਕੇ ਉਹ ਸ਼ੋਅ ਕਰਉਣ ਲੱਗ ਗਏ ਤੇ ਮੈਨੂੰ ਬੜਾ ਚੰਗਾ ਲੱਗਦਾ ਹੈ ਜਦੋਂ ਹਰ ਦੋ ਤੇ ਮਹੀਨੇ ਬਾਅਦ ਕੇ ਮੇਰੇ ਨਾਲ ਕਿਤੇ ਆ ਸ਼ੋਅ ਹੁੰਦਾ ਹੈ ਉਹਦੇ ਨਾਲ ਹੋਰ ਲੋਕੀ ਜੁੜਦੇ ਆ ਤੇ ਆ ਜਿਹੜਾ ਸ਼ੌਂਕ ਹੈ ਇਹਦਾ ਸ਼ੌਂਕ ਹੈ ਜਿਹੜਾ ਮੈਨੂੰ ਲੱਗਦਾ ਹੈ ਬਹੁਤ ਵਧੀਆ ਸ਼ੌਂਕ ਹੈ ਮੈਨੂੰ ਆਪ ਸਭ ਨੂੰ ਮੇਰੇ ਕੋਲ ਇਹ तकरीबन 70 ਘੋੜੇ ਮਾਰਵਾੜੀ ਤੇ ਦੂਜੇ ਮੇਰੇ ਘੋੜੇ ਹੈਗੇ ਮੈਂ ਵੀ ਜਦੋਂ ਪਿੰਡ ਬਾਦਲ ਆਣਾ ਅੱਬ ਤੋਂ ਪਹਿਲੇ ਘਰ ਦੇ ਅੰਦਰ ਵੜਨ ਤੋਂ ਪਹਿਲੇ ਵੀ ਆਪਣੇ ਸਕੇਮਲ ਚਾਲ ਲਾਉਂਦਾ। ਦੇਖ ਕੇ ਅੱਧਾ ਘੰਟਾ ਲਾ ਕੇ ਤੇ ਫਿਰ ਮੈਂ ਆਪਣੇ ਘਰੇ ਜਾਂਦਾ। ਦੇਖੋ ਜਾਨਵਰਾਂ ਨਾਲ ਸ਼ੌਂਕ ਰੱਖਣਾ, ਪਿਆਰ ਰੱਖਣਾ ਇੱਕ ਬਹੁਤ ਵੱਡੀ ਵਧੀਆ ਚੀਜ਼ ਹੈ। ਹੁਣ ਵੀ ਮੇਰੇ ਕੋਲ ਕਈ ਕਿਸਮ ਦੇ ਜਾਨਵਰ ਹੈ ਤੇ ਮੈਂ ਹੁਣ ਇਮਪੋਰਟ ਵੀ ਕਰ ਰਿਹਾ ਹਾਂ। ਵਕ ਵਕ ਜਾਨਵਰ ਮੇਰੇ ਕੋਲੇ ਅਮਰੀਕਨ ਬਿਨੀਏਚਰ ਹਾਰਸਸ ਦੀ ਟੌਪ ਐਂਡ ਬਰੀਡ ਮੈਂਰੇ ਕੋਲੇ ਤੋਂ ਇਮਪੋਰਟ ਕੀਤੀ ਹੈ।

ਆਪਣੇ ਪੰਜਾਬ ਚ ਡਵੈਲਪ ਹੋਈਆ ਕੁਆਲਿਟੀ ਦਾ ਕੋਈ ਹੈ ਤੇ ਮੈਂ ਇੱਕ ਹੋਰ ਵੀ ਦੱਸਣਾ ਚਾਹਣਾ ਸਾਰੇ ਲੋਕਾਂ ਨੂੰ ਕਿ ਤੁਸੀਂ ਜਿੱਥੇ-ਜਿੱਥੇ ਵਧੀਆ ਕੋੜਾ ਸਟੇਰੀਅਨ ਮਿਲਦਾ ਹੈ ਪੈਸੇ ਦੀ ਪਰਵਾਹ ਨਹੀਂ ਕਰਦੇ ਤੁਸੀਂ ਉਹਨੂੰ ਇੱਥੇ ਪੰਜਾਬ 'ਚ ਲਿਆਉਣੇ ਹੈ ਤੇ ਇਹਦੇ ਨਾਲ ਕੀ ਹੋ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਕੁਆਲਿਟੀ ਹੈ ਉਹ ਹੁਣ ਭਿੰਦੋਤਾ 'ਚ ਵੈਲ ਜਾਊਗੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ